ਇੱਕ ਵਾਰ ਇੱਕ ਬੰਦਾ ਸੀ, ਘਰੋਂ ਬਹੁਤ ਹੀ ਜ਼ਿਆਦਾ ਗਰੀਬ, ਅੱਤ ਦੀ ਗਰੀਬੀ ਸੀ ਉਸਦੇ ਘਰ ਵਿੱਚ, ਪਰ ਉਹ ਰੱਬ ਨੂੰ ਬਹੁਤ ਮੰਨਦਾ ਸੀ, ਰੱਬ ਦੀ ਭਗਤੀ ਕਰਦਾ ਸੀ। ਇੱਕ ਦਿਨ ਪਰਮਾਤਮਾ ਉਹਦੀ ਭਗਤੀ ਤੋਂ ਖੁਸ਼ ਹੋ ਗਿਆ ਤੇ ਪ੍ਰਗਟ ਹੋ ਗਿਆ ਤੇ ਉਹਨੂੰ ਕਹਿਣ ਲੱਗਾ ਕਿ ਮੈਂ ਤੇਰੀ ਭਗਤੀ ਤੋਂ ਬਹੁਤ ਖੁਸ਼ ਹਾਂ, ਮੰਗ, ਤੂੰ ਕੀ ਮੰਗਣਾ ਵਾ? ਉਹ ਇੰਨਾ ਕੁ ਪਰੇਸ਼ਾਨ ਕਿ ਮੈਂ ਕੀ ਮੰਗਾਂ, ਕਿਉਂਕਿ ਕਮੀਆਂ ਤਾਂ ਮੇਰੇ ਕੋਲ ਬਹੁਤ ਨੇ, ਬਹੁਤ ਜ਼ਰੂਰਤਾਂ ਨੇ ਮੇਰੀਆਂ, ਮੈਂ ਕੀ ਮੰਗਾਂ? ਉਸਨੇ ਪਰਮਾਤਮਾ ਕੋਲੋਂ ਟਾਈਮ ਮੰਗਿਆ, ਕਹਿੰਦਾ ਮੈਨੂੰ ਥੋੜਾ ਵਕਤ ਦਿਓ, ਮੈਂ ਸੋਚ ਕੇ ਦੱਸਦਾ ਕਿ ਮੈਨੂੰ ਵਰਦਾਨ ਵਿੱਚ ਕੀ ਚਾਹੀਦਾ ਵਾ। ਉਹ ਸਾਰੇ ਰਸਤਾ ਸੋਚਦਾ ਹੋਇਆ ਆ ਰਿਹਾ ਸੀ। ਉਸ ਨੂੰ ਇਹ ਸੀ ਘਰ ਜਾ ਕੇ ਸਲਾਹ ਕਰੂੰਗਾ, ਕਿਉਂਕਿ ਉਹਦੇ ਦਿਮਾਗ ਵਿੱਚ ਬਹੁਤ ਗੱਲਾਂ ਚੱਲ ਰਹੀਆਂ ਸੀ। ਇੱਕ ਤਾਂ ਘਰ ਦੀ ਅੱਤ ਦੀ ਗਰੀਬੀ ਸੀ, ਦੂਜਾ ਉਹ ਬੇਔਲਾਦ ਸੀ, ਕਈ ਸਾਲ ਹੋ ਗਏ ਸੀ ਉਹਦੇ ਵਿਆਹ ਹੋਏ ਨੂੰ, ਪਰ ਉਹਨੂੰ ਔਲਾਦ ਦਾ ਸੁੱਖ ਨਹੀਂ ਸੀ ਮਿਲਿਆ। ਤੇ ਤੀਸਰਾ ਉਹਦੀ ਮਾਂ ਅੰਨ੍ਹੀ ਸੀ, ਉਸ ਨੂੰ ਕੁਝ ਦਿਖਦਾ ਹੀ ਨਹੀਂ ਸੀ। ਉਹ ਘਰ ਪਹੁੰਚਿਆ ਤੇ ਘਰ ਜਾ ਕੇ ਸਲਾਹ ਕੀਤੀ। ਸਲਾਹ ਵੀ ਕਾਹਦੀ ਕੀਤੀ, ਉਹ ਤਾਂ ਸਗੋਂ ਹੋਰ ਕਨਫਿਊਜ਼ ਹੋ ਗਿਆ, ਕਿਉਂਕਿ ਜਦੋਂ ਮਾਂ ਵੱਲ ਦੇਖਦਾ ਸੀ ਤੇ ਉਸ ਨੂੰ ਲੱਗਦਾ ਸੀ ਕਿ ਮਾਂ ਲਈ ਅੱਖਾਂ ਮੰਗ ਲਵਾਂ, ਉਹ ਜ਼ਿਆਦਾ ਜ਼ਰੂਰੀ ਨੇ। ਤੇ ਜਦੋਂ ਆਪਣੀ ਪਤਨੀ ਦਾ ਉਤਰਿਆ ਹੋਇਆ ਚਿਹਰਾ ਦੇਖਦਾ ਸੀ ਤੇ ਉਸ ਨੂੰ ਲੱਗਦਾ ਸੀ ਕਿ ਨਹੀਂ, ਮੈਨੂੰ ਔਲਾਦ ਮੰਗ ਲੈਣੀ ਚਾਹੀਦੀ ਹੈ। ਪਰ ਘਰ ਦੀ ਗਰੀਬੀ, ਇਹ ਸਾਰੀਆਂ ਚੀਜ਼ਾਂ ਉਹਦੇ ਦਿਮਾਗ ਤੇ ਹਾਵੀ ਹੋ ਰਹੀਆਂ ਸੀ। ਉਹ ਘਰੋਂ ਨਿਕਲਿਆ, ਪਰੇਸ਼ਾਨ ਜਿਹਾ ਜੰਗਲ ਵੱਲ ਨੂੰ ਤੁਰ ਪਿਆ। ਰਾਹ ਦੇ ਵਿੱਚ ਇੱਕ ਉਹਨੂੰ ਬਜ਼ੁਰਗ ਮਿਲਿਆ। ਬਜ਼ੁਰਗ ਜਿਵੇਂ ਕਿ ਕਿਹਾ ਕਿ ਸਾਨੂੰ ਰਾਹ ਪਾ ਦਿੰਦੇ ਨੇ। ਉਹਨਾਂ ਨੇ ਉਹਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤੇ ਉਹਨੇ ਝੱਟ ਸਾਰੀ ਗੱਲ ਦੱਸ ਦਿੱਤੀ। ਤੇ ਬਜ਼ੁਰਗ ਹੱਸ ਕੇ ਕਹਿਣ ਲੱਗੇ, ਇਹਦੇ 'ਚ ਐਡੀ ਕੀ ਮਾੜੀ ਗੱਲ ਆ, ਕੀ ਔਖਾ ਵਾ, ਕਿਉਂ ਇੰਨਾ ਪਰੇਸ਼ਾਨ ਆ? ਤੈਨੂੰ ਮੈਂ ਦੱਸਦਾ ਕਿ ਪਰਮਾਤਮਾ ਤੋਂ ਕੀ ਮੰਗਣਾ। ਉਹ ਕਹਿੰਦਾ, ਤੂੰ ਪਰਮਾਤਮਾ ਤੋਂ ਮੰਗੀਂ ਕਿ ਹੇ ਮੇਰੇ ਪਰਮਾਤਮਾ, ਜੇ ਤੂੰ ਮੇਰੇ ਤੇ ਇੰਨਾ ਹੀ ਖੁਸ਼ ਆ, ਮੈਨੂੰ ਇੱਕ ਹੀ ਵਰਦਾਨ ਦੇਣਾ ਤੇ ਇਹ ਦੇ ਕਿ ਮੇਰੀ ਮਾਂ ਮੇਰੀ ਔਲਾਦ ਨੂੰ ਸੋਨੇ ਦੇ ਪੰਘੂੜੇ ਵਿੱਚ ਝੂਟਦੇ ਹੋਏ ਦੇਖੇ।
ਉਹ ਬੰਦਾ ਕਿੰਨੀ ਦੇਰ ਤੱਕ ਸੋਚਦਾ ਰਿਹਾ ਕਿ ਕਮਾਲ ਦੀ ਗੱਲ ਕਰਤੀ, ਵਰਦਾਨ ਇੱਕ ਸੀ ਪਰ ਉਹਦੇ 'ਚ ਤਿੰਨੇ ਚੀਜ਼ਾਂ ਪੂਰੀਆਂ ਹੋ ਗਈਆਂ। ਇੱਕ ਤਾਂ ਮੇਰੀ ਮਾਂ ਨੂੰ ਅੱਖਾਂ ਮਿਲ ਜਾਣਗੀਆਂ, ਮੇਰੀ ਔਲਾਦ ਮੈਨੂੰ ਮਿਲ ਜੇਗੀ, ਤੇ ਜਿਹੜਾ ਸੋਨੇ ਦੇ ਪੰਘੂੜੇ ਦੀ ਗੱਲ ਕੀਤੀ ਆ ਉਹ ਤਾਂ ਤਾਂ ਹੀ ਹੋਊਗਾ ਨਾ ਜੇਕਰ ਮੈਂ ਧਨਵਾਨ ਬਣ ਜਾਵਾਂਗਾ, ਪੈਸੇ ਵਾਲਾ ਬਣ ਜਾਵਾਂਗਾ। ਉਹਨੇ ਇਦਾਂ ਹੀ ਕੀਤਾ, ਰੱਬ ਦੇ ਕੋਲ ਗਿਆ, ਜਾ ਕੇ ਕਿਹਾ ਕਿ ਮੈਨੂੰ ਵਰਦਾਨ ਚਾਹੀਦਾ ਹੈ ਕਿ ਮੇਰੀ ਮਾਂ ਮੇਰੀ ਔਲਾਦ ਨੂੰ ਸੋਨੇ ਦੇ ਪੰਘੂੜੇ ਝੂਟਦਾ ਦੇਖੇ। ਤੇ ਪਰਮਾਤਮਾ ਵੀ ਹੱਸ ਪਿਆ, ਕਹਿਣ ਲੱਗਾ, ਜ਼ਰੂਰ ਕਿਸੇ ਬਜ਼ੁਰਗ ਨਾਲ ਗੱਲ ਹੋਈ ਆ ਤੇਰੀ। ਇਹ ਤਾਂ ਸੀ ਕਹਾਣੀ, ਪਰ ਇਹਦਾ ਸਾਰ ਬਹੁਤ ਵੱਡਾ। ਕਈ ਵਾਰ ਸਾਨੂੰ ਜ਼ਿੰਦਗੀ ਦੀਆਂ ਮੁਸ਼ਕਲਾਂ ਚੋਂ ਜੇਕਰ ਕੋਈ ਕੱਢ ਸਕਦਾ ਹੈ ਤਾਂ ਸਾਡੇ ਆਪ ਦੇ ਬਜ਼ੁਰਗ ਹੀ, ਕਿਉਂਕਿ ਉਹਨਾਂ ਨੂੰ ਜ਼ਿੰਦਗੀ ਦਾ ਬਹੁਤ ਜ਼ਿਆਦਾ ਐਕਸਪੀਰੀਅੰਸ ਹੁੰਦਾ ਹੈ। ਕਈ ਵਾਰ ਹੁੰਦਾ ਹੈ ਕਿ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਅਣਗੌਲਿਆ ਕਰ ਦਿੰਦੇ ਹਾਂ, ਜੋ ਕਿ ਗਲਤ ਹੈ। ਸਾਨੂੰ ਉਹਨਾਂ ਦੀ ਜ਼ਰੂਰ ਸੁਣਨੀ ਚਾਹੀਦੀ ਹੈ।